ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਕੁਲਵਿੰਦਰ ਖੋਖਰ ਤੇ ਤੁਸੀਂ ਜੁੜ ਚੁੱਕੇ ਹੋ ਮੇਰੇ ਚੈਨਲ ਰਿਪੋਰਟਰ ਆਫ ਐਗਰੀਕਲਚਰ ਖੇਤੀਬਾੜੀ ਰਿਪੋਰਟਰ ਦੇ ਨਾਲ ਅੱਜ ਇਸ ਵੀਡੀਓ ਦੇ ਰਾਹੀਂ ਉਹਨਾਂ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਸਾਂਝੀ ਕਰਾਂਗੇ ਜਿਨ੍ਹਾਂ ਕੋਲੇ ਇਸ ਸਮੇਂ ਲੋਟ ਅਨਿੰਗ ਦੇ ਹੇਠਾ ਖਰਬੂਜੇ ਦੀ ਖੀਰੇ ਕਰੇਲੇ ਕਦੂ ਤੋਰੀ ਦੀ ਆਹ ਦੀ ਜਿਹੜੀ ਹੈ ਕਾਸ਼ਟ ਕੀਤੀ ਹੋਈ ਹੈ ਇਹਨਾਂ ਲਗਭਗ ਸਾਰੀਆਂ ਸਬਜ਼ੀਆਂ ਦਾ ਜਿਹੜਾ ਬੀਜ ਜਾਂ ਕਾਸ਼ਟ ਬਹੁਤ ਜ਼ਿਆਦਾ ਮਹਿੰਗੀ ਪੈਂਦੀ ਹੈ ਬਹੁਤ ਜ਼ਿਆਦਾ ਇਹਨਾਂ ਤੇ ਖਰਚਾ ਆਉਂਦਾ ਹੈ ਬੇਰੂਤੀਆਂ ਹੋਣ ਕਰਕੇ ਇਹਨਾਂ ਦੇ ਉੱਪਰ ਬਹੁਤ ਸਾਰੀਆਂ ਜਿਹੜੀਆਂ ਨੇ ਬਿਮਾਰੀਆਂ ਨੇ ਫੰਗਸਾਂ ਨੇ ਅਟੈਕ ਕਰਦੀਆਂ ਨੇ ਤਾਂ ਸਭ ਤੋਂ ਵੱਧ ਨੁਕਸਾਨ ਕਰਨ ਵਾਲੀਆਂ ਜਿਹੜੀਆਂ ਦੋ ਬਿਮਾਰੀਆਂ ਨੇ ਉਹਨਾਂ ਦੇ ਵਿੱਚੋਂ ਪਾਊਡਰੀ ਅਤੇ ਡਾਊਨੀ ਮਿਲਡਿਊ ਆ ਜਾਂਦੀ ਹੈ ਤਾਂ ਜੇਕਰ ਇਹਨਾਂ ਦੋਨੋਂ ਹੀ ਬਿਮਾਰੀਆਂ ਦੀ ਅਸੀਂ ਗੱਲ ਕਰੀਏ ਇਹਨਾਂ ਦੋਨੇ ਬਿਮਾਰੀਆਂ ਨੂੰ ਫਲਾਉਣ ਦੇ ਵਿੱਚ ਕੁਝ ਫੰਗਸਾਂ ਦਾ ਜਿਹੜਾ ਹੈਗਾ ਉਹ ਸਮੂਹ ਕੰਮ ਕਰਦਾ ਹੈ ਇਹਨਾਂ ਸਮੂਹਾਂ ਦੇ ਵਿੱਚੋਂ ਇਹਨਾਂ ਫੰਗਸਾਂ ਦੇ ਸਮੂਹਾਂ ਦੇ ਵਿੱਚੋਂ ਦੋ ਮੋਕ ਫੰਗਸਾਂ ਨੇ ਜਿਹੜੀਆਂ ਇਸ ਬਿਮਾਰੀ ਨੂੰ ਫੈਲਾਉਣ ਦੇ ਵਿੱਚ ਕਾਰਗਰ ਨੇ ਉਹ ਤਕਰੀਬਨ ਤਕਰੀਬਨ ਸੁੱਡੋ ਪੈਰਨਸਫੇਰਾ ਫੰਗਸ ਪੈਡੋਸਫੇਰਾ ਫੁਲੀਜ਼ੀਨੀਆ ਜਾਂ ਐਗਜ਼ੋਂਥੀ ਨਾਂ ਦੀ ਜਿਹੜੀ ਹੈ ਇਹ ਫੰਗਸਾਂ ਨੇ ਜਿਹੜੀਆਂ ਇਹਨੂੰ ਬਿਮਾਰੀਆਂ ਨੂੰ ਫੈਲਾਉਂਦੀਆਂ ਨੇ ਤਾਂ ਜੇਕਰ ਇਹਨਾਂ ਦੇ ਇਹਨਾਂ ਦੀ ਰੋਕਥਾਮ ਦੀ ਗੱਲ ਕਰੀਏ ਕੀ ਤੁਹਾਨੂੰ ਪਤਾ ਹੈ ਮਨੁੱਖੀ ਅਤੇ ਪਸ਼ੂਆਂ ਦੇ ਸਰੀਰ ਦੇ ਵਿੱਚ ਇੱਕ ਮਿੱਤਰ ਬੈਕਟੀਰੀਆ ਜਿਹੜਾ ਬੈਸਿਲਸ ਸਬਟੀਲਸ ਨਾਂ ਦਾ ਬੈਕਟੀਰੀਆ ਜਿਹੜਾ ਮਨੁੱਖੀ ਸਰੀਰ ਜਾਂ ਪਸ਼ੂਆਂ ਦੇ ਸਰੀਰ ਦੇ ਵਿੱਚ ਪਾਇਆ ਜਾਂਦਾ ਜਿਹੜਾ ਇਸ ਬਿਮਾਰੀਆਂ ਦੇ ਉੱਪਰ 100% ਕੰਮ ਕਰਦਾ ਹੈ ਇਹਨਾਂ ਦੀ ਰੋਕਥਾਮ ਕਰਦਾ ਹੈ ਤਾਂ ਮਾਰਕੀਟ ਦੇ ਵਿੱਚੋਂ ਜਿਹੜਾ ਹੈਗਾ ਬੈਸੀਲਸ ਸਬਟਿਲੇਸ ਨਾਮ ਦਾ ਬੈਕਟੀਰੀਆ ਤਰਲ ਰੂਪ ਦੇ ਵਿੱਚ ਮਿਲ ਜਾਂਦਾ ਹੈ 1 ਲੀਟਰ ਤੋਂ ਲੈ ਕੇ 1.5 ਲੀਟਰ ਦੇ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਇਹਦੀ ਸਪਰੇਅ ਕਰ ਸਕਦੇ ਹਾਂ ਜਾਂ ਆਪਣੀਆਂ ਫਸਲਾਂ ਦੇ ਵਿੱਚ ਅਸੀਂ ਡ੍ਰੈਂਚ ਕਰ ਸਕਦੇ ਹਾਂ ਇਹਨਾਂ ਬਿਮਾਰੀਆਂ ਦੀ 100% ਜਿਹੜੀ ਹੈ ਰੋਕਥਾਮ ਕਰਦਾ ਹੈ ਉਮੀਦ ਕਰਦਾ ਤੁਹਾਨੂੰ ਇਹ ਸਾਰੀ ਜਾਣਕਾਰੀ ਹੈ ਜਿਹੜੀ ਉਹ ਚੰਗੀ ਲੱਗੀ ਹੋਊਗੀ ਮੇਰੇ ਪੇਜ ਨੂੰ ਲਾਈਕ ਕਰਿਓ ਸਬਸਕ੍ਰਾਈਬ ਕਰਿਓ ਕਮੈਂਟ ਕਰਿਓ ਧੰਨਵਾਦ ਜੀ